ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਬਸੰਤ ਵੈਨਿਊ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ 4-5 ਨੇਪਾਲੀਆਂ ਨੇ ਘਰੇ ਘੁਸ ਕੇ ਇੱਕ ਕੰਮ ਵਾਲੀ ਨੂੰ ਬਣਾਇਆ ਨਿਸ਼ਾਨਾ।
1:30 ਵਜੇ ਮੈਂ ਨਿਕਲਿਆ ਘਰੋਂ ਤੇ 2 ਵਜੇ ਹੀ ਮੇਰਾ ਲੜਕਾ ਹੀ ਕੰਮ ਕਰ ਰਿਹਾ ਸੀਗਾ, ਉਹਨੇ ਚਾਰ ਬੰਦੇ ਆਪਣੇ ਬੁਲਾਏ ਤੇ ਬੇਟੀ ਦਾ ਫੋਨ ਆਇਆ ਕਿ ਅੰਦਰ ਚੋਰ ਆ ਗਏ ਨੇ। ਤੇ ਉਹਨੇ ਕੰਮ ਵਾਲੀ ਲੜਕੀ ਸੀਗੀ ਔਰ ਇੱਕ ਮੇਰੀ ਬੇਟੀ ਸੀ ਇਕੱਲੀ। ਉਹਨੇ ਬੰਦੀ ਬਣਾ ਕੇ ਉਹਨਾਂ ਨੇ ਸਾਰੇ ਸਾਡਾ ਉੱਥੇ ਫਲੋਰਾ ਕੀਤੀਆਂ, ਕੁਛ ਉਹਨਾਂ ਨੇ ਸਮਾਨ ਦੋ ਤਿੰਨ ਮੁੰਦਰੀਆਂ ਚੱਕ ਲਈਆਂ ਤੇ ਕੁਛ ਉਹਨੇ ਪੈਸੇ ਦੀ ਉੱਥੇ ਚੋਰੀ ਕਰਕੇ ਚਲੇ ਗਿਆ। ਜਿਹੜੇ ਉਹਨਾਂ ਦੇ ਆਧਾਰ ਕਾਰਡ ਬਣੇ ਹੋਏ ਸੀਗੇ, ਇੱਥੇ ਇਹਨਾਂ ਨੇ ਆਧਾਰ ਕਾਰਡ ਦੋ ਦੋ ਬਣਾਏ ਹੋਏ ਨੇ, ਇੱਕ ਨੇਪਾਲ ਦੇ ਬਣਾਏ ਹੋਏ ਆ, ਇੱਕ ਇੰਡੀਆ ਦੇ ਬਣਾਏ ਹੋਏ ਨੇ ਕਈਆਂ ਨੇ। ਉਸ ਆਧਾਰ ਕਾਰਡ ਦੇ ਜਦੋਂ ਆਪਾਂ ਗਏ, ਛਾਣਬੀਨ ਕੀਤੀ, ਕੁੰਦਨਪੁਰੀ ਗਏ, ਕਿਤੇ ਗਏ, ਤੇ ਉਹ ਬੰਦੇ ਨਹੀਂ ਲੱਭੇ ਸਾਨੂੰ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮ ਬੇਰੀ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਬਸੰਤ ਵੈਨਿਊ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ 4-5 ਨੇਪਾਲੀਆਂ ਨੇ ਘਰੇ ਘੁਸ ਕੇ ਇੱਕ ਕੰਮ ਵਾਲੀ ਨੂੰ ਬਣਾਇਆ ਨਿਸ਼ਾਨਾ ਤੇ ਉਸ ਤੋਂ ਬਾਅਦ ਉਹਨੂੰ ਕਮਰੇ 'ਚ ਬੰਦ ਕਰਕੇ ਲੱਖਾਂ ਦਾ ਸਮਾਨ ਲੁੱਟਿਆ। ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਕੀ ਹੈ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਨਾਮ ਹੈ ਆਪਕਾ?
ਰੋਹਿਤ ਬੇਰੀ।
ਸਰ ਰੋਹਿਤ ਜੀ, ਕੀ ਹੋਇਆ ਕੀ ਸੀਗਾ?
ਸਰ, 2-3 ਦਿਨ ਪਹਿਲਾਂ ਕਿ ਦੁਪਹਿਰ ਨੂੰ ਮੈਂ 1:30 ਵਜੇ ਮੈਂ ਨਿਕਲਿਆ ਘਰੋਂ ਤੇ 2 ਵਜੇ ਹੀ ਮੇਰਾ ਲੜਕਾ ਹੀ ਕੰਮ ਕਰ ਰਿਹਾ ਸੀਗਾ, ਉਹਨੇ ਚਾਰ ਬੰਦੇ ਆਪਣੇ ਬੁਲਾਏ ਤੇ 2 ਵਜੇ ਮੈਂ ਅੱਧਾ ਘੰਟਾ ਨਿਕਲਿਆ ਘਰੋਂ ਤੇ ਉਹਦਾ ਬੇਟੀ ਦਾ ਫੋਨ ਆਇਆ ਕਿ ਕੋਈ ਕੰਨੇ ਅੰਦਰ ਕੋਈ ਵੜ ਗਿਆ ਤੇ ਮੇਰੇ ਵਾਈਫ ਵੀ ਗਈ ਸੀ, ਬਾਹਰ ਗਈ ਹੋਈ ਸੀਗੀ ਤੇ ਉਹਨਾਂ ਨੇ ਖਬਰ ਦੱਸੀ ਕਿ ਵੀ ਕਿ ਅੰਦਰ ਚੋਰ ਆ ਗਏ ਨੇ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਪਹੁੰਚੇ, ਫਟਾਫਟ ਆਪਾਂ 2:30 ਵਜੇ ਦੇ ਕਰੀਬ ਪਹੁੰਚ ਗਏ ਉੱਥੇ, ਪੁਲਿਸ ਵਾਲਿਆਂ ਨੂੰ ਇਤਲਾਹ ਕੀਤਾ, ਸਾਰਿਆਂ ਨੂੰ ਕੀਤਾ। ਤੇ ਉਸ ਤੋਂ ਬਾਅਦ ਜਦੋਂ ਖਬਰ ਪਹੁੰਚੀ ਕਿ ਉਹਨੇ ਚਾਰ ਬੰਦੇ ਲੜਕੇ ਲੈ ਕੇ ਆਇਆ ਸੀਗਾ ਤੇ ਉਹਨੇ ਕੰਮ ਵਾਲੀ ਲੜਕੀ ਸੀਗੀ ਔਰ ਇੱਕ ਮੇਰੀ ਬੇਟੀ ਸੀ ਇਕੱਲੀ। ਤੇ ਕੁਦਰਤੀ ਗੱਲ ਹੈ ਕਿ ਉਹਨੇ ਬੰਦੀ ਬਣਾ ਕੇ ਉਹਨਾਂ ਨੇ ਸਾਰੇ ਸਾਡਾ ਉੱਥੇ ਫਲੋਰਾ ਕੀਤੀਆਂ, ਕੁਛ ਉਹਨਾਂ ਨੇ ਸਮਾਨ ਦੋ ਤਿੰਨ ਮੁੰਦਰੀਆਂ ਚੱਕ ਲਈਆਂ ਤੇ ਕੁਛ ਉਹਨੇ ਪੈਸੇ ਦੀ ਉੱਥੇ ਚੋਰੀ ਕਰਕੇ ਚਲੇ ਗਿਆ। ਫਿਰ ਮੈਂ ਪੁਲਿਸ ਵਾਲਿਆਂ ਨੂੰ ਕਿਹਾ ਕਿ ਮੈਨੂੰ ਸਮਾਨ ਬਾਰੇ ਇੰਨਾ ਨਹੀਂ ਪਤਾ ਹੈਗਾ ਕਿਉਂਕਿ ਮੇਰੀ ਵਾਈਫ ਬਾਹਰ ਗਈ ਹੋਈ ਹੈ, ਉਹਨੂੰ ਜ਼ਿਆਦਾ ਪਤਾ ਹੈਗਾ, ਉਹ ਕੱਲ੍ਹ ਪਰਸੋਂ ਆ ਜਾਣਗੇ, ਉਹ ਦੱਸਣਗੇ। ਤੇ ਉਹਨਾਂ ਨੇ ਅੱਜ ਨੋਟਿਸ ਕੀਤਾ ਜੋ ਵੀ ਚੋਰੀ ਹੋਈ ਹੈ। ਤੇ ਦੂਸਰੀ ਗੱਲ ਹੈ ਕਿ ਉਹਨੇ ਇਸ ਗੱਲ ਦੇ ਬਾਰੇ ਕਿੰਨੇ ਨੇਪਾਲੀਆਂ ਨੂੰ ਉਹਨਾਂ ਨੇ ਚਾਰੋਂ ਜਦੋਂ ਮੇਰੀ ਬੇਟੀ ਦੇ ਕਮਰੇ 'ਚ ਗਏ ਤੇ ਕੁਦਰਤੀ ਉਹਦੇ ਮੋਬਾਈਲ ਉਹਦਾ ਔਨ ਸੀਗਾ, ਉਹਨਾਂ ਨੇ ਮੋਬਾਈਲ ਦੇ ਵਿੱਚ ਉਹਨੇ ਸ਼ੋਰ ਮਚਾਇਆ ਤੇ ਕੁਝ ਉਹਦੇ ਕਾਰਨ ਬਚਾਅ ਹੋ ਗਿਆ ਤੇ ਉਹ ਡਰ ਦੇ ਮਾਰੇ ਨਿਕਲ ਗਏ ਤੇ ਇਸ ਕਾਰਨ ਬੜੀ ਮੁਸ਼ਕਿਲ ਨਾਲ ਦਾ ਬਚਾਅ ਹੋਇਆ। ਤੇ ਇਸ ਦੇ ਬਾਰੇ ਮੈਂ ਪਹਿਲਾਂ ਵੀ ਨਾ 1-2 ਮਹੀਨੇ ਪਹਿਲਾਂ ਪੁਲਿਸ ਵਾਲੇ ਤੋਂ ਮੈਂ ਇਤਲਾਹ ਕੀਤਾ ਸੀਗਾ ਕਿ ਜਿਵੇਂ ਲੋਕੀ ਕਹਿੰਦੇ ਕਿ ਅੱਜ ਕੱਲ੍ਹ ਵੈਰੀਫਿਕੇਸ਼ਨ ਕਰਨ ਜਾਇਆ ਕਰੋ, ਤੇ ਮੈਂ ਉਹਨਾਂ ਨੂੰ ਵੈਰੀਫਿਕੇਸ਼ਨ ਵਾਸਤੇ ਥਾਣੇ ਗਿਆ, ਪਹਿਲਾਂ ਬਸੰਤ ਐਵਨਿਊ ਗਿਆ, ਫਿਰ ਸਦਰ ਥਾਣੇ ਗਿਆ ਤੇ ਕਿਸੇ ਨੇ ਇਵਨ ਕਿ ਸੀਪੀ ਆਫਿਸ ਦੇ ਬਾਅਦ CPR ਕੋਈ ਹੈਗਾ ਉੱਥੇ ਨਾ, ਉੱਥੇ ਵੀ ਆਫਿਸ ਗਿਆ ਤੇ ਉੱਥੇ ਉਹਨਾਂ ਨੂੰ ਮੈਂ ਕਿਹਾ ਕਿ ਇਹਦੀ ਵੈਰੀਫਿਕੇਸ਼ਨ ਕਰੋ। ਉਹਨਾਂ ਨੇ ਮਨਾ ਕਰਤਾ, ਕਹਿੰਦੇ ਆਪਾਂ ਨੇਪਾਲੀਆਂ ਦੀ ਵੈਰੀਫਿਕੇਸ਼ਨ ਨਹੀਂ ਕਰਦੇ। ਤੇ ਮੈਂ ਕਿਹਾ ਜੀ ਫਿਰ ਕਿਉਂ ਨਹੀਂ ਕਰਦੇ? ਕਹਿੰਦੇ ਸਾਡਾ ਇੱਕ ਵਾਰੀ ਨਾ ਉੱਥੇ ਕੋਈ ਵਾਰਦਾਤ ਕਰਕੇ ਚਲੇ ਗਿਆ ਸੀਗਾ ਤੇ ਜਦੋਂ ਉਹਨਾਂ ਨੂੰ ਫੜਨ ਗਿਆ ਕੋਈ ਪੁਲਿਸ ਵਾਲਾ ਤਾਂ ਉਹਨਾਂ ਨੂੰ ਮਾਰ ਦਿੱਤਾ ਤੇ ਕੋਈ ਸਾਡੇ ਗੌਰਮੈਂਟ ਨੇ ਹੈਲਪ ਨਹੀਂ ਕੀਤੀ।
ਤੇ ਮੈਂ ਕਿਹਾ ਜੀ ਫਿਰ ਤੁਸੀਂ ਫਿਰ ਪੁਲਿਸ ਉਹਨਾਂ ਨੂੰ ਨੇਪਾਲੀਆਂ ਨੂੰ ਐਂਟਰ ਕਿਉਂ ਕਰਨ ਦਿੰਦੇ ਹੋ ਕਿਉਂ? ਕਹਿੰਦੇ ਉਹ ਚੋਰੀ ਆ ਜਾਂਦੇ ਨੇ। ਮੈਂ ਕਿਹਾ ਚੋਰੀ ਆ ਜਾਂਦੇ ਫਿਰ ਉਹਨੂੰ ਫੜ ਕੇ ਬਾਹਰ ਕੱਢਣਾ ਚਾਹੀਦਾ ਫਿਰ ਇੱਦਾਂ ਦਾ। ਤੇ ਇਸ ਗੱਲ ਦੇ ਉਹ ਕਹਿੰਦੇ ਆਪਾਂ ਕੁਝ ਕਰ ਨਹੀਂ ਸਕਦੇ ਜੀ। ਤੇ ਫਿਰ ਮੈਂ ਕਿਹਾ ਹੁਣ ਇਹ ਬੰਦਾ ਅਗਰ ਮੇਰੇ ਨਾਲ ਕੋਈ ਅਗਰ ਮੇਰਾ ਵਾਰਦਾਤ ਕਰੂਗਾ ਤੇ ਫਿਰ ਕੀ ਉਹਨੂੰ ਕੌਣ ਕਿੱਦਾਂ ਬਚਾਵਾਂਗੇ? ਉਹ ਕੁਦਰਤੀ ਇਹ ਵਾਰਦਾਤ ਵੀ ਹੋ ਗਈ। ਤੇ ਮੈਂ ਹੁਣ ਇਹਦੇ ਬਾਰੇ ਦੁਬਾਰਾ ਐਕਸ਼ਨ ਲੈ ਰਿਹਾ ਤੇ ਹੁਣ ਇਹਦੀ ਆਪਾਂ ਪੁੱਛਤਾਛ ਤਾਂ ਕਰਨ ਜਾ ਰਹੇ ਨੇ, ਪਰ ਮੇਰਾ ਇਹ ਕਹਿਣ ਦਾ ਮਤਲਬ ਹੈ ਇਹ ਕ੍ਰਾਈਮ ਹੋ ਕਿਉਂ ਰਿਹਾ?
ਕੋਈ ਉੱਥੇ ਸੀਸੀਟੀਵੀ ਵਗੈਰਾ ਲੱਗੇ ਹੋਣੇ ਜਾਂ ਕੁਝ ਬੰਦੇ ਆਂਦੇ ਜਾਂਦੇ ਦਿਖਾਈ ਦਿੱਤੇ? ਸੀਸੀਟੀਵੀ 'ਚ ਫੁਟੇਜ ਕੈਦ ਹੋਈਆਂ ਕੁਝ?
ਹਾਂਜੀ, ਉਹਦੀ ਫੋਟੋਆਂ ਮੈਂ ਵੀ ਮੋਬਾਈਲ 'ਚ ਹੈਗੀਆਂ, ਜਿਹੜੀ ਕਿ ਮੈਂ ਤੁਹਾਨੂੰ ਹੁਣੇ ਸ਼ੇਅਰ ਕਰ ਦਾਂਗਾ ਕਿ ਉਹਦੇ ਵਿੱਚ ਸਾਫ਼ ਸਾਫ਼ ਫੋਟੋ ਆਈਆਂ।
ਹੂੰ ਹੂੰ ਹੂੰ
ਇਹਦੇ 'ਚ ਮੈਂ ਹੁਣੇ 2-4 ਦਿਨ ਤੋਂ ਅਖਬਾਰਾਂ 'ਚ ਵੀ ਦੇਖ ਰਿਹਾ ਕਿ ਰੋਜ਼ ਹੀ ਨੇਪਾਲੀ ਇਹਦੀ ਵਾਰਦਾਤ ਹੋ ਰਹੀਆਂ।
ਹੂੰ
ਅਗਰ ਸਾਡਾ ਇੰਡੀਆ ਬਾਹਰੋਂ ਦੀ ਅਗਰ ਐਂਟਰ ਕਰ ਰਿਹਾ, ਉਸ ਤੋਂ ਬਾਅਦ ਸਾਡੇ ਕਲੋਨੀ ਦੇ ਇੱਕ ਤਾਂ ਗੇਟ ਨਹੀਂ ਲੱਗਿਆ ਹੋਇਆ।
ਹੂੰ
ਮੈਂ ਲੋਕਾਂ ਨੂੰ ਇਹ ਕਹਿੰਦਾ ਕਿ ਸਾਡੇ ਕੋਲ 3 ਗੇਟ ਹੁੰਦੇ ਨੇ, ਇੱਕ ਹੁੰਦਾ ਦੇਸ਼ ਦਾ ਗੇਟ ਹੈ, ਇੱਕ ਸਾਡਾ ਹੈਗਾ ਕਲੋਨੀ ਦਾ ਗੇਟ ਹੈ, ਇੱਕ ਸਾਡਾ ਆਪਣੇ ਘਰ ਦਾ ਗੇਟ ਹੁੰਦਾ ਹੈ। ਹੁਣ ਸਾਡੇ ਕੋਲ ਕਲੋਨੀ ਦਾ ਗੇਟ ਵੀ ਨਹੀਂ ਹੈਗਾ। ਮੈਂ ਪਿੱਛੇ ਇਹਦੇ ਬਾਰੇ ਵੀ ਮੈਂ ਜ਼ਿਕਰ ਕੀਤਾ ਸੀਗਾ ਕਿ ਕਲੋਨੀਆਂ ਦੇ ਗੇਟ ਕੰਪਲਸਰੀ ਹੋਣੇ ਚਾਹੀਦੇ ਨੇ। ਅਗਰ ਕਲੋਨੀਆਂ ਦੇ ਗੇਟ ਹੁੰਦੇ ਤੇ ਉਹ ਕਹਿੰਦੇ ਸਾਡਾ ਵਾਰਦਾਤ ਕਰਕੇ ਬਾਹਰ ਨਾ ਨਿਕਲ ਪਾਉਂਦੇ ਜਾਂ ਆਉਂਦੇ ਹੀ ਨਾ। ਇਸ ਲਈ ਕਲੋਨੀ ਦਾ ਗੇਟ ਹੋਣਾ ਔਰ ਇੱਕ ਦੇਸ਼ ਦਾ ਗੇਟ ਹੋਣਾ ਇਹ ਬਹੁਤ ਜ਼ਰੂਰੀ ਹੈ, ਜਿਹੜੇ ਆਪਣੇ ਨਹੀਂ ਹੋ ਰਿਹਾ।
ਬੰਦਿਸ਼ ਕਿਹਨੂੰ ਬਣਾਇਆ ਸੀਗਾ, ਤੁਹਾਡੀ ਲੜਕੀ ਨੂੰ ਜਾਂ ਕੰਮ ਵਾਲੀ ਨੂੰ?
ਉਹਨੇ ਕੰਮ ਵਾਲੀ ਨੂੰ ਬਣਾਇਆ ਸੀਗਾ ਤੇ ਦੂਸਰੀ ਮੇਰੀ ਬੇਟੀ ਕੋਲ ਜਦੋਂ ਗਏ ਸੀ, ਉਹ ਬਾਈ ਚਾਂਸ ਉਹਦਾ ਮੋਬਾਈਲ ਔਨ ਹੋਣ ਦੇ ਕਾਰਨ ਉਹਨੇ ਡਰ ਪਾਤਾ।
ਅੱਛਾ ਅੱਛਾ
ਉਹ ਕਹਿੰਦੇ ਆਪਾਂ ਏਸੀ ਠੀਕ ਕਰਨ ਆਏ ਹਾਂ, ਤੇ ਉਹਨਾਂ ਨੇ ਫਿਰ ਉਹ ਮੰਮਾ ਨੂੰ ਫੋਨ ਕੀਤਾ, ਉਹਨੇ ਏਸੀ ਠੀਕ ਕਰਨ ਕੋਈ ਨਹੀਂ ਬੁਲਾਇਆ।
ਅੱਛਾ। ਹੂੰ।
ਫਿਰ ਉਹਨੂੰ ਥੋੜ੍ਹਾ ਲੱਗਿਆ, ਉਹ ਖਿਸਕ ਗਏ ਉਹ ਸਾਰੇ।
ਨਹੀਂ, ਘਰ 'ਚ ਕੌਣ ਕੌਣ ਸੀਗਾ ਉਸ ਟਾਈਮ ਤੇ?
ਸਰ ਇੱਕ ਬੇਟੀ ਸੀਗੀ, ਇੱਕ ਮੇਡ ਸੀਗੀ।
ਅੱਛਾ, ਹੋਰ ਕੋਈ ਨਹੀਂ ਸੀਗਾ ਉੱਥੇ?
ਮੈਂ ਉਦੋਂ ਅੱਧਾ ਘੰਟਾ ਪਹਿਲਾਂ ਛੱਡ ਕੇ ਨਿਕਲ ਗਿਆ ਸੀ ਉੱਥੋਂ।
ਅੱਛਾ, ਇਹ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ 2 ਵਜੇ ਦਾ ਟਾਈਮ ਹੈ।
ਤੇ ਕਿੰਨੇ ਕੁ ਜਾਣੇ ਲੋਕ ਅੰਦਰ ਵੜੇ ਹੋਣੇ ਆ?
4 ਟੋਟਲ 5 ਜਣੇ ਹੋ ਗਏ, ਇੱਕ ਮੇਰਾ ਜਿਹੜਾ ਕੰਮ ਕਰ ਰਿਹਾ ਉਹ ਤੇ 4 ਜਿਹੜੇ ਹੋਰ ਆਏ ਨੇ।
ਅੱਛਾ ਜੀ। ਉਹ ਪਹਿਲੇ ਲੜਕਾ ਤੁਹਾਡੇ ਕੋਲ ਕੋਈ ਕੰਮ ਕਰਦਾ ਸੀ ਜਾਂ ਕੋਈ ਵਗੈਰਾ ਲੜਾਈ ਝਗੜਾ ਜਾਂ ਤੁਹਾਡੇ ਨਾਲ ਕੋਈ ਸਾਜ਼ਿਸ਼ ਸੀਗੀ ਜਾਂ ਰੰਜਿਸ਼ ਸੀਗੀ ਕੋਈ?
ਪਹਿਲਾਂ ਉਹ ਕੰਮ ਕਰ ਰਿਹਾ ਸੀ, ਉਹਨੂੰ ਕਿਸੇ ਪਿੱਛੇ ਮੇਰਾ ਨਾ ਥੋੜ੍ਹਾ ਜਿਹਾ ਮੈਂ ਸ਼ੁਰੂ ਜਦੋਂ ਲੱਗਣ ਆਇਆ ਸੀਗਾ ਉਦੋਂ ਹੀ ਮੈਨੂੰ ਸੀਗਾ ਕਿ ਮੈਂ ਇੱਕ ਵਾਰੀ ਇਹਨੂੰ ਵੈਰੀਫਿਕੇਸ਼ਨ ਵਾਸਤੇ ਲੈ ਜਾਵਾਂ, ਜਿਹੜੇ ਕਿ ਲੋਕਾਂ ਨੇ ਪੁਲਿਸ ਵਾਲਿਆਂ ਨੇ ਬਿਲਕੁਲ ਮਨਾ ਕਰਤਾ ਕਿ ਇਹਦੀ
ਹੂੰ। ਹਾਂਜੀ। ਹੂੰ। ਉਹ ਵੈਰੀਫਿਕੇਸ਼ਨ ਤਾਂ ਚਲੋ ਕੰਪਲਸਰੀ ਹੈ, ਤੁਸੀਂ ਤਾਂ ਆਪਣੇ ਵੱਲੋਂ ਤਾਂ ਇੱਕ ਵਧੀਆ ਕੰਮ ਕਰ ਰਹੇ ਹੋ, ਪੱਕੇ ਤੌਰ ਦਾ ਕੰਮ ਕਰ ਰਹੇ ਹੋ ਕਿ ਹਾਂ ਵੀ ਕੱਲ੍ਹ ਨੂੰ ਕੋਈ ਵਾਰਦਾਤ ਦਾ ਕੋਈ ਭਾਈ ਭੂਈ ਨਾ ਜਾਵੇ, ਸਮਾਨ ਸਮੂਨ ਲੱਗੇ। ਆਏ ਗਏ ਦਿਨ ਅੱਗੇ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਆਏ ਨੇ ਇੱਦਾਂ ਦੇ ਲੋਕ।
ਬਿਲਕੁਲ, ਪਰ ਉਹ ਵੈਰੀਫਿਕੇਸ਼ਨ ਤੋਂ ਉਹ ਡਰ ਕੇ ਉਹ ਛੱਡ ਗਿਆ।
ਅੱਛਾ।
ਉਹਦੀ ਵੈਰੀਫਿਕੇਸ਼ਨ ਕਰਵਾਉਣ ਵਾਸਤੇ ਲੈ ਕੇ ਗਏ ਸੀ, ਬਟ ਉਹ ਇਸੇ ਕਰਕੇ ਡਰ ਗਿਆ ਕਿ ਮੇਰੀ ਵੈਰੀਫਿਕੇਸ਼ਨ ਉੱਥੋਂ ਨੇਪਾਲ ਤੋਂ ਨਾ ਕਰ ਲੈਣ, ਇਸ ਕਰਕੇ ਉਹ ਛੱਡ ਕੇ ਚਲਾ ਗਿਆ ਤੇ ਉਹਨੇ ਆਪਦਾ ਦੂਸਰਾ ਬੰਦਾ ਇੱਥੇ ਰਖਵਾ ਦਿੱਤਾ, ਜੋ ਦੂਸਰੇ ਬੰਦੇ ਨੇ ਵਾਰਦਾਤ ਕਰ ਦਿੱਤੀ, ਜੋ 6 ਤਰੀਕ ਨੂੰ ਕੀਤੀ ਹੈ ਸਰ ਵਾਰਦਾਤ।
ਹੂੰ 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 ਹੂੰ। ਕਿਉਂ, ਕਾਰਨ ਕੀ ਸੀਗਾ? ਅਗਰ ਇਹਨਾਂ ਨੂੰ ਛੱਡ ਹੀ ਦਿੱਤਾ ਤੇ ਉਹਨੂੰ ਵਾਰਦਾਤ ਨੂੰ ਕਿਉਂ ਅੰਜਾਮ ਦਿੱਤਾ? ਐਡਾ ਵੱਡਾ ਵਾਰਦਾਤ ਨੂੰ ਬੰਦਿਸ਼ ਬਣਾਤੀ।
ਵਾਰਦਾਤ ਕੀ ਉਹਨਾਂ ਨੂੰ ਆਪਾਂ ਖੁੱਲ੍ਹੀ ਛੂਟ ਦੇ ਦਿੱਤੀ ਹੈਗੀ ਹੈ। ਆਪਾਂ ਨੂੰ ਇਹ ਸਰਕਾਰ ਨੂੰ ਮੈਂ ਪੁੱਛਣਾ ਚਾਹ ਰਿਹਾ ਹੈਗਾ ਕਿ ਅਗਰ ਆਪਾਂ ਨੇਪਾਲੀਆਂ ਨੂੰ ਇਹਦਾ ਛੂਟ ਦਿੱਤੀ ਹੋਈ ਹੈ, ਇਹਦਾ ਫਿਰ ਵਾਰਦਾਤ ਤਾਂ ਹੀ ਤਾਂ ਵੱਧ ਰਹੀ ਹੈਗੀਆਂ ਕਿ ਉਹਦੀ ਵੈਰੀਫਿਕੇਸ਼ਨ ਨਹੀਂ ਕਰ ਰਹੇ, ਉਹਨੂੰ ਲੈ ਕੇ ਨਹੀਂ ਆ ਸਕਦੇ।
ਹੂੰ
ਅਗਰ ਸਾਡੀ ਗੌਰਮੈਂਟ ਉਹਦੀ ਨਾਕਾਮ ਹੈਗੀ ਹੈ ਉਹਨੂੰ ਲਿਆਉਣ ਵਾਸਤੇ, ਫਿਰ ਉਹਨੂੰ ਆਪਾਂ ਉਹ ਆਪਣੇ ਦੇਸ਼ ਦੇ ਵਿੱਚ ਉਹਨੂੰ ਕਿਉਂ ਵੜਨ ਦੇ ਰਹੇ ਹਾਂ?
ਹੂੰ ਹੂੰ।
ਕਿਉਂ ਆਪਾਂ ਨੂੰ ਰੁਕਾਵਟ ਕਿਉਂ ਨਹੀਂ ਪਾ ਰਹੇ? ਅਗਰ ਆਪਾਂ ਅੱਜ ਕੈਨੇਡਾ ਜਾਂ ਕਿਤੇ ਜਾਂਦੇ ਹਾਂ, ਉਹ ਸਾਡਾ ਵੀਜ਼ਾ ਜਾਂ ਕਈ ਚੀਜ਼ਾਂ ਚੈੱਕ ਕਰਕੇ ਸਾਨੂੰ ਤਾਂ ਅਗਲਾ ਅੰਦਰ ਵੜਨ ਦਿੰਦਾ ਹੈ। ਆਪਾਂ ਤਾਂ ਖੁੱਲ੍ਹਿਆ ਵੜਨ ਦੇ ਰਹੇ ਹੈਗੇ ਹਾਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਰੂਲ ਐਂਡ ਰੈਗੂਲੇਸ਼ਨਸ ਨਹੀਂ ਹੈਗੇ?
ਇਹ ਗਲਤ ਹੈਗੇ ਬਿਲਕੁਲ ਹੀ ਕਿ ਰੂਲ ਰੈਗੂਲੇਸ਼ਨ ਨਹੀਂ ਹੈਗੇ ਨਾ ਇੱਥੇ।
ਨਹੀਂ ਹੈਗੇ ਕਿ ਨਹੀਂ ਹੈਗੇ ਇੱਥੇ? ਅੱਛਾ।
ਅਗਰ ਹੁੰਦੇ ਤਾਂ ਫਿਰ ਵਾਰਦਾਤ ਕਿਉਂ ਹੋਵੇ ਇਹ? ਆਪਾਂ ਤਾਂ ਆਪਣੇ ਆਪਣੇ
ਨਹੀਂ, ਇਹ ਬੜਾ ਵੱਡਾ ਸਵਾਲ ਉਹਦਾ, ਉਹਨੇ ਛੱਡਿਆ ਕਿਉਂ ਤੁਹਾਡੇ ਕੋਲ ਜਦੋਂ ਤੁਸੀਂ ਵੈਰੀਫਿਕੇਸ਼ਨ ਕਰਾਂਗੇ ਉਹਦੇ ਕੋਲ?
ਉਹਨੂੰ ਇਹੀ ਚੀਜ਼ ਦਾ ਡਰ ਪੈ ਗਿਆ ਨਾ,
ਕਿਉਂ ਡਰ ਕਿਉਂ ਪੈ ਗਿਆ? ਵੈਰੀਫਿਕੇਸ਼ਨ ਇੱਕ ਹੁੰਦੀ ਹੈ, ਜਾਂਚ ਪੜਤਾਲ।
ਉਹਨੂੰ ਲੱਗਿਆ ਕਿ ਇਹ ਕਹਿੰਦੇ ਇਹ ਜ਼ਿਆਦਾ ਜਾਣ ਜਾਣ ਕਰ ਰਹੇ ਨੇ, ਇਸ ਕਾਰਨ ਇਹ ਆ ਰਹੀ ਹੈਗੀ ਆ।
ਕੋਈ ਪੁਰਾਣੀ ਵਾਰਦਾਤ ਮੇਰੀ ਨਾ ਨਿਕਲ ਜਾਵੇ, ਕੋਈ ਫਿਰ ਮੇਰੀ ਪੁਰਾਣੀ ਵਾਰਦਾਤ ਨਾ ਨਿਕਲ ਜਾਵੇ, ਕੋਈ ਸਾਹਮਣੇ ਨਾ ਆ ਜਾਵੇ ਜੋ ਕਿਸੇ ਨੇ ਪਹਿਲੇ ਉਹਨੇ ਕੀਤੀਆਂ ਹੋਣਗੀਆਂ, ਤਾਂ ਇਸ ਕਰਕੇ ਉਹ ਛੱਡ ਕੇ ਚਲਾ ਗਿਆ।
ਹਾਂ। ਫਿਰ ਤੁਸੀਂ ਰੱਖਿਆ ਹੀ ਕਿਉਂ ਉਹਨੂੰ?
ਹੁਣ ਰੱਖਣ ਨੂੰ ਤਾਂ ਕਹਿੰਦੇ ਟੈਂਪਰੇਰੀ ਆਪਾਂ ਰੱਖਿਆ ਸੀਗਾ।
ਪੁਲਿਸ ਮੌਕੇ ਤੇ ਪੁਲਿਸ ਹੋਈ ਆਈ ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਉਸ 5 ਬੰਦਿਆਂ ਨੇ?
ਹਾਂਜੀ, ਉਹ ਪੁਲਿਸ ਮੰਗੇ ਅੰਦਾਜ਼ਾ 3 ਵਜੇ ਦੇ ਕਰੀਬ ਪਹੁੰਚ ਗਈ ਉੱਥੇ। ਫਿਰ ਉਹਨਾਂ ਨੇ ਨੋਟਿਸ ਕੀਤਾ ਸਾਰਾ ਕੁਝ। ਫਿਰ ਉਹਨਾਂ ਨੇ ਸਾਨੂੰ ਇੱਕ ਸੁਜੈਸ਼ਨ ਦਿੱਤੀ ਕਿ ਤੁਸੀਂ ਨੇਪਾਲੀ ਨੂੰ ਨਾ ਰੱਖੋ। ਮੈਂ ਕਿਹਾ ਜੀ ਆਪਾਂ ਨਹੀਂ ਰੱਖਦੇ, ਪਰ ਤੁਸੀਂ ਤਾਂ ਐਂਟਰ ਕਰਤਾ ਤਾ ਨਾ ਕੰਟਰੀ ਦੇ ਵਿੱਚ, ਅਤੇ ਜੇ ਤੁਸੀਂ ਐਂਟਰੀ ਇੱਥੋਂ ਆ ਰਹੀ ਹੈ, ਸਰਕਾਰ ਵੱਲੋਂ ਅਗਰ ਐਂਟਰੀ ਹੋ ਰਹੀ ਹੈ ਤਾਂ ਹੀ ਆਪਣਾ ਅੱਗੇ ਐਂਟਰੀ ਹੋ ਰਹੀ ਹੈ। ਮੈਂ ਕਿਹਾ ਮੈਂ ਨਹੀਂ ਵੀ ਰੱਖਦਾ, ਅਤੇ ਮੈਂ ਕਿਹਾ ਉਹ 4-5 ਬੰਦੇ ਮਿਲ ਕੇ ਅਗਰ ਸਾਨੂੰ ਵਾਰਦਾਤ ਕਰੀ ਜਾਣ ਤਾਂ ਆਪਾਂ ਨੂੰ ਕਿੱਥੇ ਰੋਕ ਸਕਦੇ ਹੈਗੇ ਆ? ਅਤੇ ਮੇਰਾ ਇਹੀ ਸਵਾਲ ਹੈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਪੁਲਿਸ ਵਾਲਾ ਬੰਦਾ ਜ਼ਰੂਰ ਦਿੱਤਾ, ਜਿਹੜੇ ਉਹਨਾਂ ਦੇ ਆਧਾਰ ਕਾਰਡ ਬਣੇ ਹੋਏ ਸੀਗੇ। ਇੱਥੇ ਇਹਨਾਂ ਨੇ ਆਧਾਰ ਕਾਰਡ ਦੋ ਦੋ ਬਣਾਏ ਹੋਏ ਨੇ, ਇੱਕ ਨੇਪਾਲ ਦੇ ਬਣਾਏ ਹੋਏ ਆ, ਇੱਕ ਇੰਡੀਆ ਦੇ ਬਣਾਏ ਹੋਏ ਨੇ ਕਈਆਂ ਨੇ। ਉਸ ਆਧਾਰ ਕਾਰਡ ਦੇ ਜਦੋਂ ਆਪਾਂ ਗਏ, ਛਾਣਬੀਨ ਕੀਤੀ, ਕੁੰਦਨਪੁਰੀ ਗਏ, ਕਿਤੇ ਗਏ, ਤੇ ਉਹ ਬੰਦੇ ਨਹੀਂ ਲੱਭੇ ਸਾਨੂੰ।
ਤੇ ਹੁਣ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਉਸ ਦੀ ਥਾਣੇ ਦੇ ਵਿੱਚ? ਕਿਹੜਾ ਥਾਣਾ ਲੱਗਦਾ ਤੁਹਾਨੂੰ?
ਇਹ ਬਸੰਤ ਐਵੀਨਿਊ ਹੈਗਾ।
ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਮੁਲਾਜ਼ਮਾਂ ਨੇ?
ਉਹਨਾਂ ਨੇ ਕਿਹਾ ਕਿ ਆਪਾਂ ਪੁੱਛਤਾਛ ਕੀਤੀ ਆ, ਆਪਾਂ ਉਹਨਾਂ ਨੂੰ ਉਹ ਭੇਜਤਾ ਹੈਗਾ ਸਾਰੀ ਜਗ੍ਹਾ।
ਢੂੰਡ ਰਹੇ ਨੇ ਹਲੇ?
ਹਾਂ, ਕਹਿੰਦੇ ਆਪਾਂ ਭੇਜਤਾ, ਪਰ ਮੌਕੇ 'ਤੇ ਇੱਕਦਮ ਨਹੀਂ ਭੇਜਿਆ ਗਿਆ। ਮੈਨੂੰ ਇਹ ਨਹੀਂ ਪਤਾ। ਮੈਂ ਕਿਹਾ ਸੀ ਇਹਨਾਂ ਨੂੰ ਵਾਇਰਲ ਕਰੋ ਉੱਥੇ ਬੱਸ ਅੱਡੇ ਜਾਂ ਸਟੇਸ਼ਨ 'ਤੇ।
ਚਲੋ ਉਹ ਤਾਂ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਰ ਉਹਨਾਂ ਨੇ ਆਸ਼ਵਾਸਨ ਕੀ ਦਿੱਤਾ ਤੁਹਾਨੂੰ ਕਿ ਲੱਭ ਰਹੀ ਹੈ ਪੁਲਿਸ ਜਾਂ ਕੀ ਨਹੀਂ ਲੱਭ ਰਹੀ?
ਹਾਂਜੀ ਹਾਂਜੀ ਹਾਂ, ਉਹਨਾਂ ਨੇ ਇਹੀ ਕਿਹਾ ਲੱਭ ਰਹੀ ਹੈ। ਫਿਰ ਮੈਂ ਅਗਲੇ ਦਿਨ ਮੈਂ ਆਪਣੇ ਬੰਦੇ ਨੂੰ,
ਹਾਂ, ਜਲਦ ਕੀਤੇ ਜਾਣਗੇ ਗ੍ਰਿਫਤਾਰ?
ਹਾਲੇ ਤੱਕ ਉਹਨਾਂ ਨੇ ਗਏ ਆ ਲੱਭਿਆ, ਆਪਾਂ ਇੱਧਰ ਕੁੰਦਨਪੁਰੀ ਸਾਈਡ ਵੀ ਗਏ ਆ ਅਤੇ ਬੰਦੇ ਨੂੰ ਨਾਲ ਲੈ ਕੇ ਗਏ ਸੀ ਸਾਰੇ, ਅਤੇ ਉਹਦੇ ਲੱਭਣ ਤੋਂ ਬਾਅਦ ਉੱਥੇ ਉਸ ਐਡਰੈਸ 'ਤੇ ਕੋਈ ਨਹੀਂ ਮਿਲਿਆ ਹੈਗਾ ਜਿਹੜਾ ਨੇ ਆਧਾਰ ਕਾਰਡ ਬਣਾਏ ਹੋਏ ਨੇ। ਮੇਰਾ ਕਹਿਣ ਦਾ ਮਤਲਬ ਹੈ ਸਾਡਾ ਇੰਡੀਆ ਆਪਣਾ ਆਧਾਰ ਕਾਰਡ ਵੀ ਬਣਾ ਕੇ ਦਿੰਦਾ ਫਟਾਫਟ, ਅਤੇ ਇਹ ਮਤਲਬ ਕਿ ਇੱਦਾਂ ਬਣਾਉਣੇ ਚਾਹੀਦੇ ਨੇ? ਇਹਦਾ ਕਿ ਫਰਜ਼ੀ ਆਧਾਰ ਕਾਰਡ ਬਣੀ ਜਾ ਰਹੇ ਉਹਨਾਂ ਦੇ, ਉਸ ਐਡਰੈਸ ਕੋਈ ਰਹਿੰਦਾ ਹੀ ਨਹੀਂ ਹੈਗਾ।
ਨਹੀਂ, ਹੁਣ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ? ਮੈਂ ਤੁਹਾਨੂੰ 3 ਵਾਰੀ ਕਹਿ ਤਾ।
ਉਹਨਾਂ ਨੇ ਇਹੀ ਦਿੱਤਾ ਕਿ ਆਪਾਂ ਲੱਭਾਂਗੇ, ਬਸ ਉਹ ਤਾਂ ਚੱਲ ਰਿਹਾ ਕੰਮ।
ਲੱਭਾਂਗੇ, ਬਸ ਠੀਕ। ਸੋ ਬਿਲਕੁਲ ਬਸੰਤ ਵੈਨਿਊ ਦੀ ਪੁਲਿਸ ਨੇ ਕਿਹਾ ਕਿ ਇਸ ਵਾਰਦਾਤ ਨੂੰ ਜਿਹੜਾ ਕਿ ਨੇਪਾਲੀਆਂ ਨੇ ਅੰਜਾਮ ਜਿਹੜਾ ਦਿੱਤਾ ਵਾ, ਉਸ ਨੂੰ ਜਲਦ ਹੀ ਫੜਾਂਗੇ ਤੇ ਉਸ ਤੋਂ ਬਾਅਦ ਜਿਹੜਾ ਕਿ ਉਹਨੂੰ ਦੋਸ਼ੀਆਂ ਨੂੰ ਪਕੜ ਕੇ ਉਹਨਾਂ ਨੂੰ ਜਿਹੜੀ ਕੀ ਹੈ ਸਜ਼ਾ ਦਿੱਤੀ ਜਾਏਗੀ ਤੇ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਵਾ। ਤੇ ਹੁਣ ਦੇਖਣਾ ਇਹ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਰੋਪੀਆਂ ਨੂੰ ਕਿੰਨੀ ਕੁ ਜਲਦ ਪੁਲਿਸ ਗ੍ਰਿਫਤਾਰ ਕਰਦੀ ਹੈ। ਜੈ ਹਿੰਦ ਸਰ,
ਜੈ ਹਿੰਦ ਜੀ।
ਪ੍ਰੀਤਪਾਲ ਜੀ ਗੱਲ ਕਰ ਰਹੇ ਹੋ?
ਹਾਂਜੀ।
ਸਰ ਯੁਵਮ ਬੇਰੀ ਗੱਲ ਕਰ ਰਿਹਾ, ਜਰਨਲਿਸਟ ਪੱਤਰਕਾਰ, Ludhiana Live ਤੋਂ।
ਕੀ ਹਾਲ ਨੇ?
ਠੀਕ ਹੋ?
ਹਾਂ, ਵਧੀਆ ਵਧੀਆ ਭਰਾ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਇੱਕ ਸਰ ਮਾਮਲਾ ਤੁਹਾਡੇ ਧਿਆਨ 'ਚ ਹੋਣਾ ਕਿ ਰੋਹਿਤ ਬੇਰੀ ਦਾ ਨੇਪਾਲੀ ਆਏ ਘਰ ਦੇ ਵਿੱਚ ਵਾਰਦਾਤ ਕਰਕੇ।
ਹਾਂਜੀ ਹਾਂਜੀ, ਇਹ ਕੀ ਮਾਮਲਾ ਕੀ ਥੋੜ੍ਹਾ ਦੱਸ ਸਕਦੇ ਹੋ?
ਇਹਨੇ ਆਪਣੇ ਘਰੇ ਨੇਪਾਲੀ ਰੱਖਿਆ ਹੋਇਆ ਸੀ ਨੌਕਰ ਇੱਕ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਇਹਨੇ ਫਿਰ ਜਿਹੜਾ ਉਹਨੇ ਆਪਣੇ ਸਾਥੀ ਨੌਕਰ ਗਏ ਬੁਲਾ ਲਏ ਸੀ ਬੰਦੇ।
ਹੂੰ ਹੂੰ। ਹੂੰ ਹੂੰ।
ਤੇ ਉਹਨਾਂ ਨੇ ਕਹਿੰਦਾ ਵੀ ਚੋਰੀ ਦੀ ਕੋਸ਼ਿਸ਼ ਕੀਤੀ ਸੀ, ਲੈ ਕੇ ਕੁਛ ਨਹੀਂ ਗਏ ਉੱਥੋਂ।
ਠੀਕ ਹੈ। ਠੀਕ ਹੈ।
ਹੂੰ ਹੂੰ।
ਪਰ ਉਹਨਾਂ ਦਾ ਕਹਿਣਾ ਹੈ ਕਿ ਮੁੰਦਰੀਆਂ ਮੁੰਦਰੀਆਂ ਵਗੈਰਾ ਲੈ ਗਏ ਨੇ।
ਨਾ ਨਾ, ਬਿਲਕੁਲ ਨਹੀਂ। ਮੌਕੇ 'ਤੇ ਸਾਨੂੰ ਨਾਲ ਇਹਨਾਂ ਨੇ ਸਟੇਟਮੈਂਟ ਦਿੱਤੀ ਆ, ਮੌਕੇ 'ਤੇ ਮੈਂ ਜਾ ਕੇ ਆਇਆ, ਉਹਨੂੰ ਕਿਹਾ ਵੀ ਕੋਈ ਸਭ ਕੁਛ ਬਚ ਗਿਆ ਤੁਹਾਡਾ, ਕੁਛ ਨਹੀਂ ਚੋਰੀ ਹੋਇਆ।
ਹੂੰ ਹੂੰ। ਅੱਛਾ, ਤੇ ਇਹਨਾਂ ਦੇ ਘਰ ਦੇ ਵਿੱਚ ਉਸ ਟਾਈਮ ਕੌਣ ਕੌਣ ਸੀਗਾ, ਕੁਛ ਪਤਾ ਇੱਦਾਂ ਦਾ?
ਇੱਕ ਲੜਕੀ ਸੀ ਇਹਨਾਂ ਦੀ।
ਅੱਛਾ ਜੀ।
ਇੱਕ ਲੜਕੀ ਸੀ, ਇੱਕ ਇਹਨਾਂ ਦੀ ਮੇਡ ਸੀ।
ਓਕੇ ਜੀ। ਤੇ ਹੁਣ ਪਕੜੇ ਗਏ ਆਰੋਪੀ ਜਾਂ ਫਰਾਰ ਨੇ?
ਹਾਂ ਹਾਂ। ਨਹੀਂ ਨਹੀਂ, ਉਹ 'ਚ ਆਪਣੇ ਕਰ ਰਹੇ ਆ ਇਹਨਾਂ ਦਾ।
ਅੱਛਾ ਜੀ।
ਤਲਾਸ਼ ਕਰ ਰਹੇ ਆ, ਲੱਭ ਰਹੇ ਉਹਨਾਂ ਦੇ ਬੰਦੇ ਬਾਰੇ। ਇਹਨੂੰ ਕਹਿ ਰਹੇ ਵੀ ਆਪਣੀ ਸਟੇਟਮੈਂਟ ਦੇ ਕੇ ਜਾਵੇ, ਉਹ ਆ ਨਹੀਂ ਰਿਹਾ ਹਾਲੇ।
ਠੀਕ ਹੈ ਜੀ। ਠੀਕ ਹੈ ਜੀ, ਤੇ ਕੋਈ ਵੈਰੀਫਿਕੇਸ਼ਨ ਹੋਈ ਹੋਈ ਸੀ ਉਹ ਨੇਪਾਲੀ ਦੀ ਇਹਨਾਂ ਵੱਲੋਂ?
ਨਹੀਂ ਤਾਂ ਹੁਣ ਮੰਨ ਲਓ ਇਹਨਾਂ ਨੂੰ ਕੋਈ ਵੈਰੀਫਿਕੇਸ਼ਨ ਨਹੀਂ ਸੀ। ਇਹ ਕਹਿੰਦਾ ਵਾ ਮੰਨ ਲੈ ਕਿ ਮੈਂ ਫਰਾਡ ਲਿਆ ਸੀ।
ਓਕੇ ਜੀ।
ਫਰਾਡ ਦਾ ਕੋਈ ਹੈ ਨਹੀਂ ਇਹੋ ਜਿਹਾ ਕੋਈ।
ਓਕੇ ਜੀ, ਓਕੇ ਜੀ।
ਨਾ ਹੀ ਪੇਸ਼ ਕੀਤਾ ਇਹਨੇ ਕੋਈ।
ਠੀਕ ਹੈ ਜੀ, ਠੀਕ ਹੈ ਸਰ, ਜੈ ਹਿੰਦ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮਪੀ ਰਿਪੋਰਟ। ਧੰਨਵਾਦ।